ਅੱਜ ਅਸੀਂ ਐਮਐਲਏ ਸਾਹਿਬ, ਮੇਰਾ ਛੋਟਾ ਭਰਾ ਸਵਣਾ ਸਾਹਿਬ ਜੀ ਔਰ ਨਾਲ ਸਾਡੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਹੈ, ਔਰ ਜਿਹੜੇ ਹੜ੍ਹ ਦੀ ਮਾਰ ਹੇਠ ਆਏ ਆ ਪਿੰਡ, ਉਹਦੇ 'ਚ ਤੇਜਾ ਰਹੇਲਾ ਪਿੰਡ ਦੇ ਵਿੱਚ ਅਸੀਂ ਆਏ ਆ ਔਰ ਲੋਕਾਂ ਦਾ ਹਾਲ ਚਾਲ ਜਾਣਨ ਲਈ ਆਏ ਆ, ਕਿਉਂਕਿ ਲਗਾਤਾਰ ਪਾਣੀ ਦੀ ਮਾਰ ਹੈ ਜਿਹੜੀ ਉਹ ਘੇਰ ਰਹੀ ਹੈ। ਅਸੀਂ ਬੱਚਿਆਂ ਨੂੰ, ਲੇਡੀਜ਼ ਨੂੰ ਤੇ ਬਜ਼ੁਰਗਾਂ ਨੂੰ ਬਾਹਰ ਕੱਢਣ ਲਈ ਅਪੀਲ ਵੀ ਕਰਕੇ ਆਏ ਆ, ਕਿਉਂਕਿ ਜੋ ਕੈਂਪ ਏਰੀਆਜ਼ ਨੇ ਉਹ ਸਾਰਾ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਰ ਦਿੱਤਾ ਗਿਆ ਹੈ ਤੇ ਇੱਥੇ ਜਿਹੜੇ ਫੀਡ ਵੀ ਲੈ ਕੇ ਆਏ ਆ ਔਰ ਰਾਸ਼ਨ ਵੀ ਇਸ ਤੋਂ ਬਾਅਦ ਆ ਰਿਹਾ। ਬੱਚਿਆਂ ਤੇ ਬਜ਼ੁਰਗਾਂ ਲਈ ਮੈਂ ਖਾਸ ਕਰਕੇ ਆਪਣੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਤੁਸੀਂ ਜ਼ਰੂਰ ਇੱਥੋਂ, ਜਿਹੜਾ ਡੇਂਜਰਸ ਏਰੀਆ ਬਣਿਆ ਹੋਇਆ, ਇੱਥੋਂ ਬਾਹਰ ਲੈ ਕੇ ਜਾਓ। ਬਾਕੀ ਸਾਡਾ ਵਿਭਾਗ ਵੀ ਇੱਥੇ ਬੱਚਿਆਂ ਲਈ ਜੋ ਬਣਦਾ ਰਾਸ਼ਨ ਹੈ, ਔਰਤਾਂ ਲਈ ਜੋ ਅਸੀਂ ਦੇ ਸਕਦੇ ਹਾਂ, ਉਹ ਵੀ ਅਸੀਂ ਇੱਥੇ ਪਹੁੰਚਾਵਾਂਗੇ। ਇੱਥੇ ਮੈਂ ਇਹ ਵੀ ਪਤਾ ਕੀਤਾ ਸੀ ਲੋਕਾਂ ਨੂੰ ਕੋਈ ਬਿਮਾਰੀ ਤਾਂ ਨਹੀਂ ਇੱਥੇ ਲੋਕਾਂ ਨੂੰ ਆ ਰਹੀ, ਤਾਂ ਕੁਛ ਨੇ ਦੱਸਿਆ ਕਿ ਬੁਖਾਰ ਹੋ ਰਿਹਾ। ਸੋ ਉਹਦੇ ਲਈ ਵੀ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਮੈਡੀਕਲ ਟੀਮਾਂ ਨੇ ਉਹ ਆ ਕੇ ਇੱਥੇ ਦਵਾਈਆਂ ਦੇ ਰਹੀਆਂ ਨੇ। ਸੋ ਐਮਐਲਏ ਸਾਹਿਬ ਵੀ ਅੱਜ ਤੀਜਾ ਗੇੜਾ ਇੱਥੇ ਲਾ ਚੁੱਕੇ ਆ। ਸੋ ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਾਂਗੀ ਕਿ ਪਾਣੀ ਦਾ ਜਿਹੜਾ ਵੱਧਦਾ ਪ੍ਰਭਾਵ ਹੈ ਇਸ ਪਿੰਡਾਂ ਦੇ ਉੱਤੇ, ਇਹਨੂੰ ਦੇਖਦੇ ਹੋਏ ਇੱਕ ਵਾਰੀ ਆਪਾਂ ਸੇਫ ਜ਼ੋਨ 'ਚ ਚਲੇ ਜਾਈਏ। ਬਾਕੀ ਅਸੀਂ ਲੱਗੇ ਰਹਾਂਗੇ ਜਿੰਨੀ ਦੇਰ ਤੱਕ, ਜਿੱਥੋਂ ਤੱਕ ਅਸੀਂ ਮਦਦ ਕਰ ਸਕਦੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਵੀ, ਐਮਐਲਏ ਸਾਹਿਬ ਵੀ, ਅਸੀਂ ਸਾਰੇ ਆਪਣੇ ਲੋਕਾਂ ਦੇ ਨਾਲ ਆ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਇਹੀ ਸੁਨੇਹਾ ਕਿ ਜਿੱਥੇ ਵੀ ਸਾਡੇ ਲੋਕ ਮੁਸੀਬਤ 'ਚ ਨੇ, ਅਸੀਂ ਉਹਨਾਂ ਤੱਕ ਪਹੁੰਚ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ।